ਸੋ ਪਹਿਲਾਂ ਮੈਨੂੰ ਐ ਸੀ, ਮੈਂ ਕਿਹਾ ਵੀ ਸਮਾਗਮ ਸ਼ਾਇਦ ਕੈਂਸਲ ਹੋਣ ਦੀ ਸੰਭਾਵਨਾ ਹੋ ਗਈ ਸੀ, ਕਿਉਂਕਿ ਤੁਹਾਨੂੰ ਪਤਾ ਹੈ ਕਿ ਦੋਨੋਂ ਦੇਸ਼ਾਂ ਵਿੱਚ ਸਾਡੇ ਜਿਹੜੀ ਅਣਬਣ ਚੱਲੀ। ਪਰ ਖਿਆਲ ਰੱਖਿਓ, ਕਿਸੇ ਵਿਦਵਾਨ ਨੇ ਬੜਾ ਸੋਹਣਾ ਕਿਹਾ ਹੈ, ਉਹ ਕਹਿੰਦਾ ਜਿਹੜੀਆਂ ਜੰਗਾਂ ਨੇ ਨਾ, ਇਹਨਾਂ ਜੰਗਾਂ ਨੂੰ ਸ਼ੁਰੂ ਕਰਨ ਵਾਲੇ ਬਜ਼ੁਰਗ ਜਿਹੜੇ ਹੁੰਦੇ ਨੇ, ਪੋਲੀਟਿਕਸ ਜਿਹੜੇ ਲੀਡਰ ਹੁੰਦੇ ਨੇ, ਬਜ਼ੁਰਗ ਲੀਡਰ ਇਹਨਾਂ ਜੰਗਾਂ ਨੂੰ ਸ਼ੁਰੂ ਕਰਦੇ ਨੇ। ਇਹਨਾਂ ਜੰਗਾਂ ਦੇ ਵਿੱਚ ਨੌਜਵਾਨ ਮਰਦੇ ਨੇ। ਗੁਰਮੁਖੋ, ਉਹਨਾਂ ਨੌਜਵਾਨਾਂ ਨੂੰ ਫਿਰ ਘਰਾਂ ਵਿੱਚ ਬੈਠੇ ਛੋਟੇ-ਛੋਟੇ ਬੱਚੇ ਰੋਂਦੇ ਨੇ। ਛੋਟੇ-ਛੋਟੇ ਬੱਚੇ ਫਿਰ ਉਹਨਾਂ ਨੌਜਵਾਨਾਂ ਨੂੰ, ਬਾਰਡਰਾਂ ਤੇ ਮਰਨ ਵਾਲਿਆਂ ਨੂੰ ਰੋਂਦੇ ਨੇ। ਗੁਰਮੁਖੋ, ਕਿ ਫਿਰ ਵੀ ਬਚਾ ਅਕਾਲ ਪੁਰਖ ਦੇ ਚਰਨਾਂ ਵਿੱਚ ਇਹੋ ਹੀ ਅਰਦਾਸ ਸਭ ਨੇ ਕੀਤੀ ਕਿ ਇਦਾਂ ਦਾ ਕੋਈ ਮਾੜਾ ਸਮਾਂ ਸਾਡੇ ਤੇ ਨਾ ਆਵੇ, ਕਿਉਂਕਿ ਪੰਜਾਬ ਦੇ ਵਿੱਚ ਤੇ ਪਹਿਲਾਂ ਹੀ ਗੁਰਮੁਖੋ ਬੜੀਆਂ ਮਾਰਾਂ ਝਾੜਾਂ ਪੈਂਦੀਆਂ ਨੇ। ਕਦੇ ਗੁਰਮੁਖੋ ਪੰਜਾਬ ਨੂੰ ਨਸ਼ਿਆਂ ਨੇ ਖਾ ਲਿਆ, ਗੈਰ ਧਰਮਾਂ ਦੇ ਲੋਕਾਂ ਨੇ ਖਾ ਲਿਆ, ਕਦੇ ਪੰਜਾਬ ਨੂੰ ਕਿਵੇਂ, ਕਦੇ ਪਖੰਡਵਾਦ ਨੇ, ਡੇਰਾਵਾਦ ਨੇ। ਸਾਡੇ ਤੇ ਕਿਰਪਾ ਰਹੇ ਅਕਾਲ ਪੁਰਖ ਵਾਹਿਗੁਰੂ ਦੀ ਕਿ ਪੰਜਾਬ ਹੱਸਦਾ ਤੇ ਵਸਦਾ ਰਵੇ। ਜੰਗਾਂ ਯੁੱਧਾਂ ਦਾ ਗੁਰਮੁਖੋ ਖਮਿਆਜਾ ਆਉਣ ਵਾਲੀਆਂ ਪੀੜ੍ਹੀਆਂ ਨੂੰ ਭੁਗਤਣਾ ਪੈਂਦਾ। ਪਰ ਗੁਰਮੁਖੋ, ਹੈਰਾਨੀ ਦੀ ਗੱਲ ਇਹ ਹੈ ਕਿ ਅਜੇ ਤੱਕ ਪੰਜਾਬ ਨੂੰ ਮਾਰਾਂ ਪਾਉਣ ਵਾਲੇ ਆਏ ਨੇ, ਪੰਜਾਬ ਦਾ ਫਾਇਦਾ ਤੇ ਪੰਜਾਬ ਨੂੰ ਬਚਾਉਣ ਵਾਲਾ ਕੋਈ ਵੀ ਨਹੀਂ ਆਇਆ, ਪੰਜਾਬ ਦੇ ਲੋਕਾਂ ਦੀ ਰੱਖਿਆ ਕਰਨ ਵਾਲਾ ਕੋਈ ਵੀ ਨਹੀਂ ਆਇਆ। ਅਸੀਂ ਆਪ ਹੀ ਆਪਣੀ ਰੱਖਿਆ ਕਰਦੇ ਹਾਂ। ਸੋ ਗੁਰੂ ਸਾਹਿਬ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਸੋਝੀ ਬਖਸ਼ਣ ਕਿ ਅਸੀਂ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ। ਗੁਰੂ ਕੇ ਖਾਲਸੇ ਨੂੰ ਕਿਸੇ ਦੀ ਡਰ ਭਉ ਤੇ ਦੂਜੀ ਤੀਜੀ ਕੋਈ ਇੱਛਾ ਨਹੀਂ ਰਹਿੰਦੀ। ਜਦੋਂ ਅਸੀਂ ਗੁਰੂ ਵਾਲੇ ਬਣਾਂਗੇ, ਬਾਣੀ ਨਾਲ ਜੁੜਾਂਗੇ, ਸਤਿਗੁਰ ਕਿਰਪਾ ਕਰਨਗੇ, ਸਾਡੀ ਰਖਵਾਲੀ ਬਾਜਿਆਂ ਵਾਲੇ ਪ੍ਰੀਤਮ ਆਪ ਕਰਨਗੇ ਜੀ।